ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੋਰ ਸੁਣਾਓ, ਠੀਕ ਠਾਕ ਹੈ ਜੀ?
ਬਿਲਕੁਲ ਠੀਕ ਹੈ ਜੀ, ਚੱਲੀ
ਹਾਂ, ਤੁਸੀਂ ਸਾਡੇ ਸੈਂਟਰ ਤੇ ਆਏ, ਸਾਡੀ ਮੇਰੇ ਖਿਆਲ ਵੀਡੀਓ ਦੇਖੀ ਹੋਣੀ ਹੈ ਜਿਹਦੇ ਵਿੱਚ ਅਸੀਂ ਕਹਿ ਰਹੇ ਹਾਂ ਕਿ ਸਾਡੇ ਸੈਂਟਰ ਤੇ ਆਣ ਕੇ ਤੁਸੀਂ ਫ੍ਰੀ ਡੈਮੋ ਲਓ।
ਹਾਂ।
ਅੱਜ ਤੁਸੀਂ ਵੀ ਅਜਮਾ ਕੇ ਦੇਖਿਆ। ਕਿੱਥੋਂ ਆਏ ਸੀਗੇ ਤੁਸੀਂ?
ਹਾਂਜੀ, ਤਾਂ ਤੁਹਾਡੀ ਵੀਡੀਓ ਵੇਖੀ ਜੀ ਫੇਸਬੁੱਕ ਤੋਂ।
ਹੂੰ।
ਮੇਰਾ ਨਾਮ ਮੇਜਰ ਸਿੰਘ ਹੈ, ਪਿੰਡ ਮੇਰਾ ਚੀਮਾ ਬਾਠ ਰਈਏ ਤੇ ਬਿਆਸ ਦੇ ਲਾਗੇ, ਜ਼ਿਲ੍ਹਾ ਅੰਮ੍ਰਿਤਸਰ ਤੋਂ।
ਓਕੇ।
ਹਾਂਜੀ, ਤੇ ਮੈਂ ਆ ਕੇ ਤੁਹਾਡੇ ਕੋਲ ਡੈਮੋ ਲਈ ਹੈ।
ਹੂੰ।
ਤੇ ਪਹਿਲਾਂ ਮੇਰੀ ਤੁਹਾਂ ਸ਼ੂਗਰ ਚੈੱਕ ਕੀਤੀ ਹੈ, ਪੰਜ ਸੌ ਚੁਹੱਤਰ ਆਈ ਹੈ। ਬਾਅਦ ਵਿੱਚ ਆਹ ਦਵਾਈ ਦੇ ਨਾਲ ਮਸਾਜ ਕੀਤੀ ਹੈ ਤੇ ਪੰਦਰਾਂ ਵੀਹ ਮਿੰਟ ਮਸਾਜ ਕਰਨ ਦੇ ਨਾਲ ਹੱਥਾਂ ਤੇ ਪੈਰਾਂ ਦੇ ਵਿੱਚ ਚਾਰ ਸੌ ਪਚਾਨਵੇਂ ਆਈ ਹੈ।
ਹੂੰ। ਹੂੰ।
ਬਿਲਕੁਲ ਮੈਂ ਸੱਚ ਬੋਲ ਰਿਹਾ, ਕੋਈ ਇਹਦੇ ਵਿੱਚ ਕੋਈ ਝੂਠ ਨਹੀਂ ਗਾ। ਨਾ ਮੈਨੂੰ ਇਹਨਾਂ ਨੇ ਕੁਛ ਕਿਹਾ ਹੈ ਵੀ ਤੂੰ ਏਦਾਂ ਬੋਲਣਾ ਜਾਂ ਕਿੱਦਾਂ ਬੋਲਣਾ। ਜੋ ਮੇਰੇ ਨਾਲ ਹੋਇਆ, ਮੇਰੀ ਅੱਸੀ ਪੁਆਇੰਟ ਘਟ ਗਈ ਹੈ ਤੇ ਮੈਂ ਇਹ ਦਵਾਈ ਦੇ ਨਾਲ ਬਹੁਤ ਖੁਸ਼ ਹਾਂ। ਮੈਂ ਤੇ ਕਹਿੰਦਾ ਸਾਰੇ ਜਾਣੇ ਹੀ ਇੱਥੇ ਆਓ ਜਿਹਨੂੰ ਸ਼ੂਗਰ ਦੀ ਬਿਮਾਰੀ ਆ, ਇਹ ਦਵਾਈ ਲਓ ਤੇ ਆਪਣੀ ਸਿਹਤ ਠੀਕ ਰੱਖੋ ਤੇ ਜ਼ਿੰਦਗੀ ਜੀਓ।
ਕਾਹਦਾ ਕੰਮ ਕਾਰ ਤੁਹਾਡਾ?
ਮੈਂ ਅਖੰਡ ਪਾਠੀ ਸਾਹਿਬ ਹਾਂ ਜੀ, ਉੱਥੇ ਬਾਬਾ ਸਾਹਿਬ ਜੀ, ਬਾਬਾ ਬਕਾਲਾ ਸਾਹਿਬ।
ਬਾਬਾ ਬਕਾਲਾ। ਤੁਸੀਂ ਪਾਠੀ ਸਿੰਘ ਹੈਗੇ?
ਹਾਂਜੀ, ਮੈਂ ਪਾਠੀ ਸਿੰਘ।
ਠੀਕ ਹੈ, ਵੈਰੀ ਗੁੱਡ।
ਹਾਂ,
ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ ਸਾਡੇ ਸੈਂਟਰ?
ਮੈਂ ਬਿਲਕੁਲ ਜੀ, ਮੈਨੂੰ ਤਸੱਲੀ ਆ, ਨਹੀਂ ਤੇ ਮੈਂ ਤੇ ਗੋਲੀਆਂ ਖਾ ਖਾ ਕੇ ਪਤਾ ਨਹੀਂ ਵੀ।
ਹਾਂ, ਇਹਨਾਂ ਥੋੜਾ ਦੱਸ ਦਿਓ, ਤੁਸੀਂ ਗੋਲੀਆਂ ਖਾ ਖਾ ਕੇ, ਇਹ ਦਵਾਈ ਨਹੀਂ ਹੈਗੀ, ਇਹ ਗੋਲੀ ਨਹੀਂ ਹੈਗੀ, ਇਹ ਤਾਂ ਹਰਬਲ, ਹੰਡਰਡ ਪਰਸੈਂਟ ਹਰਬਲ ਪ੍ਰੋਡਕਟ ਹੈਗਾ ਜਿਹੜਾ ਤੁਸੀਂ ਯੂਜ਼ ਕੀਤਾ ਹੁਣ।
ਹਾਂਜੀ ਹਾਂਜੀ, ਇਹ ਇਹ ਮਸਾਜ ਕੀਤੀ ਹੈ ਜੀ ਵੀਹ ਮਿੰਟ ਘੱਟੋ ਘੱਟ ਪੈਰਾਂ 'ਚ ਤੇ ਹੱਥਾਂ 'ਚ ਆਪ, ਤੇ ਸੈਰ ਕੀਤੀ ਥੋੜੀ ਕੁ ਦੋ ਚਾਰ ਮਿੰਟ। ਉਹ ਤੋਂ ਬਾਅਦ ਚੈੱਕ ਕੀਤੀ ਹੈ ਤੇ ਮੇਰੀ ਅੱਸੀ ਪੁਆਇੰਟ ਘਟ ਗਈ।
ਵੈਰੀ ਗੁੱਡ, ਠੀਕ ਹੈ। ਆਵਾਮ ਨੂੰ ਮਾੜਾ ਸੁਨੇਹਾ ਦੇ ਦਿਓ, ਸਾਰੇ ਲੋਕਾਂ ਨੂੰ ਸ਼ੂਗਰ ਹੈ ਪੰਜਾਬ ਦੇ ਵਿੱਚ।
ਬਹੁਤ ਵਧੀਆ, ਬਹੁਤ ਵਧੀਆ ਜੀ। ਮੈਂ ਤੇ ਮੈਂ ਤੇ ਕਹਿੰਦਾ ਜੀ ਜਿਹਨੂੰ ਸ਼ੂਗਰ ਦੀ ਬਿਮਾਰੀ ਆ, ਇਹ ਇੱਥੇ ਆਵੇ, ਆਪਣਾ ਲਾਈਵ ਡੈਮੋ ਕਰਨ, ਤੇ ਜੇ ਤੁਹਾਨੂੰ ਫਰਕ ਨਾ ਪਵੇ ਤੇ ਤੁਸੀਂ ਮੈਨੂੰ ਕਹਿ ਦਿਓ, ਲਾਜ਼ਮ ਫਰਕ ਪਊਗਾ।
Okay,
ਮੈਨੂੰ ਪੈ ਗਿਆ, ਮੇਰੀਆਂ ਬਾਹਾਂ ਖੜੀਆਂ ਹੋ ਗਈਆਂ ਗੋਲੀਆਂ ਦਵਾਈਆਂ ਖਾ ਖਾ ਕੇ। ਤੇ ਮੈਂ ਤੇ ਕਹਿੰਦਾ ਵੀ ਏਦਾਂ ਕਦੀ ਕਰਿਸ਼ਮਾ ਹੋਇਆ ਹੀ ਨਹੀਂ ਜਿੱਦਾਂ ਇਹ ਇਸ ਦਵਾਈ ਨੇ ਕਰਤਾ। ਇਹ ਪ੍ਰੋਡਕਟ ਮੈਂ ਹੁਣ ਲੈ ਕੇ ਜਾ ਰਿਹਾ ਤੇ ਮੈਂ ਗਾਂਹ ਵੀ ਹੋਰ ਵੀ ਰਿਕਮੈਂਡ ਕਰੂੰਗਾ ਆਪਣੇ ਸਾਥੀਆਂ ਨੂੰ।
thank you very much, thank.
ਧੰਨਵਾਦ।